ਤੇ ਆਹ ਦੇਖੋ, ਅਮਨ ਹੋ ਗਈ ਸਾਡੀ ਬਿਮਾਰ ਤੇ ਲਵੇ ਰੱਖਿਆ ਨਾਰੀਅਲ ਪਾਣੀ ਪੀ ਕੇ ਉੱਥੇ ਹੀ ਛੱਡਤਾ।
ਅੱਜ ਟੂਟੀ ਲੱਗੀ ਹੋਲੀ ਫੇਰ ਭਰ ਜਾਣਾ।
ਆ ਇਹ
ਪਤਾ ਨਹੀਂ ਕੀ ਹੋ ਗਿਆ, ਸਮਝ ਨਹੀਂ ਆਈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹਾਏ, ਬੋਲਿਆ ਵੀ ਨਹੀਂ ਜਾਂਦਾ, ਲੱਤਾਂ ਟੁੱਟੀ ਜਾਂਦੀਆਂ ਨੇ।
ਨਾਰੀਅਲ ਪਾਣੀ ਪੀ ਕੇ ਐਂ ਐਂ ਰੱਖ ਦੇਣਾ ਆਪਾਂ ਨੇ ਨਾਰੀਅਲ ਨੂੰ।
ਤੇ ਜੇ ਮੇਰੇ 'ਚ ਹਿੰਮਤ ਹੁੰਦੀ ਤੇ ਮੈਂ ਚੁੱਕ ਕੇ ਛੱਡ ਨਾ ਆਉਂਦੀ।
ਅੱਛਾ,
ਹੂੰ।
ਇਹਨੂੰ ਆਪਾਂ ਥੱਲੇ ਵੀ ਰੱਖ ਸਕਦੇ, ਸਰਾਣੇ 'ਤੇ ਰੱਖਣਾ ਜ਼ਿਆਦਾ ਜ਼ਰੂਰੀ ਹੈ।
ਕੋਈ ਨੀ, ਤੁਸੀਂ ਹੱਸ ਲਓ, ਤੁਹਾਡੀ ਕਹਿੰਦੇ ਜਾਨ ਤੇ ਬਣੀ, ਤੁਹਾਡਾ ਹਾਸਾ ਹੋ ਗਿਆ, ਕੋਈ ਗੱਲ ਨੀ।
ਹਾਂ,
ਹੂੰ। ਖਾਓ ਖਾਓ, ਕੰਮ ਕੱਲਿਆਂ ਨੂੰ ਮੌਕਾ ਮਿਲਿਆ।
ਤੈਨੂੰ ਗਾਣੇ ਯਾਦ ਆ ਰਹੇ ਨੇ? ਹੈਂ ਹੈਂ ਬਿਮਾਰ ਨੂੰ ਤੈਨੂੰ ਗਾਣੇ ਯਾਦ ਆ ਰਹੇ ਨੇ।
ਹੂੰ। ਹੋਰ ਮੈਂ ਤਾਂ ਮਰਦੀ ਨੇ ਵੀ ਹੱਸਦੀ ਵੀ ਮਰਨਾ ਏ।
ਅੱਛਾ,
ਹਾਂ।
ਠੀਕ ਹੈ।
ਮੈਨੂੰ ਪਤਾ ਮੈਂ ਕਿੰਨੀ ਮਜਬੂਰੀ ਨੂੰ ਪਈ ਹਾਂ, ਮੇਰੇ ਕਿੰਨੇ ਕੰਮ ਰਹਿ ਗਏ ਅੱਜ। ਹੋਰ
ਚੱਲ ਫਿਰ ਰਹਿਣ ਦੇ, ਆਪਾਂ ਚੱਲਦੇ, ਛੱਡ।
ਮੇਰੇ ਹਾਲਾਤ ਨਹੀਂ ਜਾਣ ਜਾਂ ਮੈਨੂੰ ਇੱਕ ਵਾਰੀ
ਤੂੰ ਰੈਸਟ ਕਰ ਅਮਨ, ਰੈਸਟ ਕਰ, ਇੱਕ ਦੋ ਦਿਨ ਰੈਸਟ ਕਰ, ਉਹ ਤੋਂ ਬਾਅਦ।
ਇੱਕ ਦੋ ਦਿਨ ਰੈਸਟ ਕਰਨਾ, ਕਿੰਨਾ ਕੰਮ ਲੇਟ ਹੋ ਜਾਣਾ ਤੁਹਾਨੂੰ ਪਤਾ।
ਉਹ ਤਾਂ ਠੀਕ ਹੈ, ਫਿਰ ਆਪਣੀ ਜਾਨ ਨਾਲ ਤਾਂ ਵੱਧ ਕੇ ਕੀ ਹੈ।
ਜਾਨ ਕੀ ਕਰੂ ਕਿ ਜਦੋਂ ਜਾਨ ਵੀ ਲੋਕਾਂ ਨੇ ਕੱਢ ਦੇਣੀ, ਕਸਟਮਰਾਂ ਨੇ। ਉਹਨੂੰ ਦੇ ਦਿਓ ਇੱਕ ਅੱਧੀ ਗੋਲੀ ਹੋਰ।
ਗੋਲੀ ਲਿਆਉਣੀ ਪਊ, ਡਾਕਟਰ ਕੋਲੇ ਹੈ ਨਹੀਂ, ਖਤਮ ਹੋ ਗਈ। ਲਿਆਵਾਂ? ਫਤਿਹ ਅੱਜ ਸਕੂਲੋਂ ਆਇਆ, ਸਕੂਲੋਂ ਆਉਣ ਸਾਰੀ ਮੈਨੂੰ ਆਪਣੇ ਨਾ ਟੈਸਟ ਦਾ ਰਿਜ਼ਲਟ ਦਿਖਾਉਣ ਲੱਗਿਆ ਫਤਿਹ।
ਦਿਖਾਵਾਂ ਦਿਖਾਵਾਂ। ਆਹ ਵਾਲਾ ਟੈਸਟ ਹੈ, ਆਹ ਵਾਲਾ ਮੈਂ ਤਾਂ ਹੱਥ ਰੱਖਿਆ।
ਅੱਛਾ, ਠੀਕ ਹੈ, ਦਿਖਾਓ।
ਰੈਡੀ ਸਟੈਡੀ ਰੈਡੀ ਗੋ।
ਹੂੰ ਹੂੰ ਇੱਧਰ ਆ ਕੇ ਦਿਖਾਓ ਨਾ। ਉਹ ਤੇਰੀ, seven out seven, wow, very good.
ਮੈਂ Mummy ਦਾ ਮੰਮੀ ਨੂੰ ਹੋਰ
ਹਾਂ, ਮੰਮਾ ਦਿਖਾਓ। ਆ ਯੈਸ,
ਅੱਜ ਤਾਂ ਬੈਗ ਪਰ ਰੱਖਿਆ ਨਾ।
ਆ ਦੇਖ ਤਾਂ ਸਹੀ ਅਮਨ, ਫਤਿਹ ਰਿਜ਼ਲਟ ਤਾਂ ਦੇਖ, ਫਤਿਹ ਨੰਬਰ ਦੇਖ।
ਆਪਾਂ ਇੱਧਰ ਵੀ ਦੇਖੋ,
ਵਾਹ, ਉਹ ਤੇਰੀ, ਇੰਨਾ ਕੁਝ ਮਿਲ ਗਿਆ।
ਇਹ ਤੇ ਲਾਇਆ, ਇਹ ਤੇ ਚੌਦਾਂ ਸੌ ਰੁਪਇਆ।
ਅੱਛਾ, ਇਹ ਤੇ ਚੌਦਾਂ ਸੌ ਰੁਪਏ ਲਵਾਤਾ ਫਤਿਹ ਨੇ।
ਯਾਰ ਬਹੁਤ ਹੀ ਲਿਆ। ਆ ਦੇਖੇ,
ਮੈਂ ਕੋਈ ਗਿਫਟ ਮਿਲਿਆ ਫਤਿਹ ਨੂੰ, ਦਿਖਾਓ।
ਆ ਦੇਖੇ।
ਇਹਦਾ ਕਲਰਸ ਵਾਸਤੇ ਹੈ।
ਇਹਦੇ ਨਾਲੋਂ ਸਸਤੀ ਤੇ ਵਧੀਆ ਉੱਥੋਂ ਮਿਲ ਜਾਂਦੀ ਹੈ ਐਮਾਜ਼ੋਨ ਤੋਂ ਵਗੈਰਾ ਤੋਂ।
ਹਾਂ, ਬਾਹਰੋਂ। ਅੱਛਾ ਜੀ,
ਹੋਰ ਆ ਮਹਿੰਗਾ ਖਰਚ ਹੋਇਆ।
ਇਹ ਬਾਹਰੋਂ ਲੈ ਲੈਂਦੇ ਆਪਾਂ।
ਬਸ
ਸਕੂਲਾਂ ਦਾ ਕੰਮ ਦੇਖੋ, ਇਹ ਆਹ ਚੀਜ਼ਾਂ ਸਾਨੂੰ ਥੋੜ੍ਹੀ ਚੀਜ਼ਾਂ ਜਿਹੜੀਆਂ ਸਕੂਲ ਨੇ ਦਿੱਤੀਆਂ ਨੇ।
ਹੁਣ ਤਾਂ ਲੈ ਲਈ।
ਆਹ ਆਹ ਚੀਜ਼ ਤੇ ਦਿਖਾਓ ਇੱਧਰ, ਆਹ ਕੀ ਹੈ?
ਲੋ, ਕਲਰਸ ਨੇ ਔਰ ਆ ਗਮਸ ਵਗੈਰਾ ਨੇ ਵਿੱਚ। ਇੱਕ ਆ ਬੁੱਕ ਜੀ ਹੈ, ਪਤਾ ਨਹੀਂ ਕੀ ਹੈ ਇਹ ਸਾਰੀ।
ਚੀਜ਼ ਵੀ ਦਿੱਤੀ ਹੈ ਨਾਲ।
ਹਾਂ, ਇੱਕ ਸੀਜ਼ਰ ਮਿਲਿਆ, ਇਹ ਮਿਲਿਆ ਚੌਦਾਂ ਸੌ ਰੁਪਏ 'ਚ। ਦੱਸੋ, ਇਹ ਚੌਦਾਂ ਸੌ ਵਾਲੀ ਕਿਹੜੀ ਗੱਲ ਹੈ? ਹੂੰ ਮੈਂ ਸਾਰੀ ਚੀਜ਼ਾਂ ਖੋਲ੍ਹ ਕੇ ਦਿਖਾਉਂਦਾ।
ਪਾਪਾ, ਇਰੇਜ਼ਰ ਵੀ,
ਢਾਈ ਸੌ ਦਾ ਸਮਾਨ ਹੈ
ਇੱਕ ਤਾਂ ਇਹ 'ਚ ਗੇਮਸ ਵਗੈਰਾ ਨੇ ਖੇਡਣ ਵਾਸਤੇ।
ਇਰੇਜ਼ਰ ਵੀ
ਆਹ ਕੀ ਚੀਜ਼ ਹੈ ਫਤਿਹ?
ਕੀ ਹੈ?
ਕਲੇ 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 ਆ ਕਲੇ।
ਮਾਡਲਿੰਗ ਹੈ। ਅੱਛਾ, ਕਲੇ ਵਗੈਰਾ ਨੇ ਇਹ 'ਚ ਹੈ।
ਪਾਪਾ ਜੀ, ਆ ਦੇਖੋ, ਇਰੇਜ਼ਰ ਤੋਂ ਕਿੰਨੀਆਂ
ਉਹ ਤੇਰੀ, ਆਹ ਦੇਖੋ, ਇੱਕ ਮਿਲਿਆ।
ਬੜੀ ਮੂਵੀ।
ਹਾਂ, ਇਹ ਹੈਗੇ ਕਲਰਸ, ਠੀਕ ਹੈ।
ਵਾਟਰ ਕਲਰ,
ਅਤੇ ਆਹ ਮਿਲੇ ਬਰੱਸ਼ ਇਹਨੂੰ ਦੋ।
ਵਾਟਰ ਕਲਰ ਇਹਦੇ ਵਾਸਤੇ।
ਇੱਕ ਆਹ ਵਾਟਰ ਕਲਰ ਮਿਲੇ ਨੇ ਅਤੇ ਇੱਕ ਆਹ ਮਿਲਿਆ ਪੈਨਸਿਲ ਦਾ ਡੱਬਾ।
ਪਾਪਾ, ਆਹ ਨਹੀਂ ਪਤਾ ਆ ਕੀ ਮਿਲੀਆਂ ਨੇ।
ਆਹ ਬੁੱਕਸ ਮਿਲੀਆਂ ਨੇ, ਇਹ ਵੀ ਨਾਲ ਮਿਲੀਆਂ ਨੇ ਇਹਦੇ।
ਹੂੰ ਐਕਸਟਰਾ ਡਾਇਰੀਆਂ ਨੇ।
ਅਤੇ ਆਹ ਦੋ ਗਮ ਮਿਲੀਆਂ ਨੇ ਇਹਨੂੰ, ਬਸ ਹੋਰ ਕੁਛ ਨਹੀਂ ਮਿਲਿਆ ਹੈਗਾ। ਅਤੇ ਫਤਿਹ ਤੋਂ ਲੈ ਲਿਆ ਚੌਦਾਂ ਸੌ ਰੁਪਈਆ।
ਮਿਲਿਆ, ਮਿਲਿਆ।
ਅਤੇ ਫਤਿਹ, ਤੇਰਾ ਜੂੜਾ ਕਿੱਧਰ ਜਾ ਰਿਹਾ ਅਤੇ ਬਾਲ ਕਿੱਧਰ ਜਾ ਰਹੇ ਨੇ?
ਹੋਰ ਵੀ ਹੈਗਾ ਇਹਦੇ ਕੰਮ, ਹੋਰ ਵੀ ਪਿਆ।
ਹੂੰ
ਮੈਂ ਇੱਕ ਮਿੰਟ
ਆ ਫਤਿਹ,
ਹਾਂਜੀ।
ਕੈਲਕੂਲੇਟ ਕਰ।
ਬਾਲ ਤੇ ਜੂੜਾ ਕਿੱਧਰ ਜਾ ਰਿਹਾ ਤੁਹਾਡਾ? ਆ ਤੁਸੀਂ ਬੂਟ ਲੈ ਕੇ ਉੱਪਰ ਚੜੀ ਨਾ ਬਿਸਤਰੇ 'ਤੇ ਹੈਂ ਓਏ।
ਪਾਪਾ ਯਾਰ, ਮੈਨੂੰ ਉਧਰੋਂ ਗਰਮੀ ਲੱਗੀ ਜਾਂਦੀ ਆ,
ਹਾਏ,
ਗਰਮੀ ਲੱਗ ਜਾਂਦੀ।
ਤੇ ਗਰਮੀ ਲੱਗ ਰਹੀ, ਪਾਣੀ ਪੀਓ ਫਿਰ।
ਮੇਰੇ ਵਾਸਤੇ ਰੱਖੀ ਵੀਰੇ।
ਹਾਂ, ਤੇਰੇ ਵਾਸਤੇ ਰੱਖੂਗਾ।
ਹਾਂ, ਆਪ ਤੂੰ ਪੀ ਪੀ ਨਾ ਸਾਰੀ
ਦੰਦ ਤੇਰੇ ਦੋ ਤਾਂ ਪਹਿਲੇ ਟੁੱਟੇ ਹੋਏ ਨੇ, ਹੋਰ ਟੁੱਟ ਜਾਣਗੇ ਐਵੇਂ।
ਹਾਂ। ਫਤਿਹ ਦੇ ਦਾ ਰੱਖ ਲਈ।
ਹੂੰ
ਸਬਰ ਕਰੋ।
ਚਲ ਬਸ ਵਾਹ।
ਅੱਛਾ ਫਤਿਹ, ਆ ਤੇਰਾ ਜੂੜਾ ਕਿਹਨੇ ਖਿਲਾਰਿਆ ਅੱਜ?
ਖੁਦ ਕੀਤਾ ਹੈ।
ਖੁਦ ਕੀਤਾ ਹੈ? ਕਿਉਂ
ਕੀ ਪਤਾ ਕੀ
ਖੁਦ ਕਿਉਂ ਕੀਤਾ?
ਹੁਣ ਕੀਤਾ ਹੁਣ। ਓਏ,
ਹੋਰ ਵੀ ਲਿਆ ਸ ਸਾਰਾ ਸਮਾਨ ਲਿਆ।
ਕੀ ਸਮਾਨ ਸਮਾਨ ਆਈ ਨਹੀਂ। ਅੱਛਾ ਦੇਖ ਨਾ ਪਾਪਾ ਜੀ, ਆ ਆਈ ਤਾਂ ਨਹੀਂ ਪਤਾ ਭਾਂਡੇ ਮਾਂਜਣ ਵਾਸਤੇ ਹੈ।
ਹੂੰ ਹਾਂ, ਤੂੰ ਭਾਂਡੇ ਮਾਂਜਿਆ ਕਰੀ ਸਕੂਲ 'ਚ ਜਾ ਕੇ।
ਲੱਕੀ ਦੇ ਝੋਟਾ ਹੈ।
ਫਤਿਹ ਨੂੰ ਮਿਲਿਆ ਸਪੰਚ ਇਹਦੇ ਵਿੱਚ।
ਆਪਾਂ ਬਿੰਦੀਆਂ ਦਾ ਕੀ ਕਰਾਂਗਾ ਮੈਂ?
ਫਤਿਹ ਕਹਿੰਦਾ ਇਹ ਭਾਂਡੇ ਮਾਂਜਣ ਵਾਸਤੇ ਹੈ। ਹਾਂ, ਤੇ ਤੋਂ
ਇਹਨੂੰ ਖੋਲਣਾ ਨਹੀਂ ਹੈਗਾ।
ਆ ਦੇਖੋ, ਹੂੰ ਆ ਆ ਹੈਗਾ ਸੌ ਰੁਪਏ ਦਾ, ਠੀਕ ਹੈ।
ਮੈਂ ਫਤਿਹ ਤੇਰੇ ਕੋਲ ਭਾਂਡੇ ਮੰਜਵਾਉਣੇ ਨੇ ਉਹਨਾਂ ਨੇ। ਹੂੰ
ਸੌ ਰੁਪਏ ਲਓ, ਪਲੱਸ
ਪਨੀਤ ਪੂਰਾ ਹਿਸਾਬ ਕਿਤਾਬ ਲਾ ਰਿਹਾ ਹੁਣ।
ਸੱਠ ਰੁਪਏ। ਹਾਏ ਹਾਏ, ਇਹਦੇ ਇਹਦੇ ਹਾਲਾਤ ਕਰ ਰੱਖੇ ਵਿਚਾਰੇ ਦੇ। ਇਹ ਕਿੰਨੇ ਕੁ ਦੀ ਹੈ? ਵੀਹ ਰੁਪਏ ਦੀ ਆ।
ਚਾਲੀ ਰੁਪਏ ਦੀ ਹੋ ਗਈ, ਦੋ ਸੀ।
ਹੂੰ ਆਹ ਦੇਖ ਲਓ ਫੋਨ ਦੇ ਹਾਲਾਤ, ਐਂ ਆ ਜੂਗਾ ਵਿੱਚ। ਪਲੱਸ ਚਾਲੀ, ਦੋ ਸੌ। ਆ ਹੋਊਗਾ ਸ- ਸਾਰਾ ਸਮਾਨ ਸੌ
ਆ ਬਿੰਦੀਆਂ ਵੀ ਦਿੱਤੀ ਨੇ ਫਤਿਹ ਨੂੰ ਲਾਉਣ ਵਾਸਤੇ। ਲਓ ਜੀ, ਫਤਿਹ ਨੂੰ ਬਿੰਦੀਆਂ ਬਿੰਦੀਆਂ ਵੀ ਦਿੱਤੀਆਂ ਲਾਉਣ ਵਾਸਤੇ।
ਲਾਵਾਂਗੇ ਮੈਂ ਬਿੰਦੀਆਂ ਲਾ ਕੇ।
ਪਲੱਸ ਪੰਜਾਹ।
ਬਿੰਦ ਐਂ ਕਰੀ ਫਤਿਹ, ਬਿੰਦੀ ਲਾ ਕੇ ਨਾ ਫੇਰ ਉਹ ਲਾਈ, ਕੀ ਕਹਿੰਦੇ ਨੇ, ਭਾਂਡੇ।
ਚਲੋ ਪੈਨਸਲ ਦੀ ਪੜਾਈ।
ਇੱਕ ਮਿੰਟ ਰੁਕ ਜਾ,
ਬਿੰਦੀ ਲਾ ਕੇ ਫੇਰ ਭਾਂਡੇ ਮਾਂਜੀ। ਚੰਗਾ ਚੰਗਾ ਫਤਿਹ।
ਕੋਈ ਆ ਗਿਆ ਨਹੀਂ।
ਆਪਾਂ ਜੀ ਪੈਨਸਲ ਦੇਖੋ ਕਿੰਨੀ ਰੰਗ ਬਰੰਗੀਆਂ ਨੇ।
ਮੈਂ ਤੁਹਾਨੂੰ ਕੀ ਕਹਿ ਰਿਹਾ? ਮੈਂ ਕੀ ਕਹਿ ਰਿਹਾ ਤੁਹਾਨੂੰ?
ਆਪ ਪਹਿਲਾਂ ਦੇਖੋ ਪਤਾ ਆਪਾਂ ਦੇਖੋ ਰੰਗ ਬਰੰਗੀਆਂ।
ਮੈਂ ਤੁਹਾਨੂੰ ਕੀ ਕਹਿ ਰਿਹਾ ਪਤਾ ਹੈ? ਬਿੰਦੀ ਬਿੰਦੀ ਵੀ ਦਿੱਤੀ ਫਤਿਹ ਨੂੰ, ਬਿੰਦੀ ਲਾ ਕੇ ਫਤਿਹ ਭਾਂਡੇ ਮਾਂਜਿਆ ਕਰੂ।
ਆਪਾਂ ਪੈਨਸਲ ਦੇਖਿਆ, ਆ ਪੈਨਸਲ ਦੇਖਿਆ ਰੰਗ ਬਰੰਗੀ।
ਕਹਿੰਦੇ ਹੋਰ ਹੋਰ ਲਈ, ਹੋਰ ਕੀ ਕੁਛ ਹੈ?
ਹੋਰ
ਬਸ ਹੋਰ ਕੀ ਦੇਣਾ ਇਹਨੂੰ ਫਤਿਹ ਨੂੰ?
ਹਾਂ ਹਾਂ ਹੈ।
ਦੇਖੋ, ਮੰਮਾ ਪਏ ਨੇ ਬਿਮਾਰ ਤੇ ਜਿਹਨੂੰ ਤਾਂ ਨਾਰੀਅਲ ਪਾਣੀ ਪੀਣਾ ਚਾਹੀਦਾ, ਉਹ ਤਾਂ ਪੀ ਨਹੀਂ ਰਿਹਾ ਹੈਗਾ, ਜਿਹਨੇ ਪੀਣਾ
ਇਹ ਪੁੱਤ ਆਪਣੇ ਪੰਜਾਬ 'ਚ ਚੱਲਦਾ ਏ, ਘਰ ਦਾ ਇੱਕ ਜੀ ਬਿਮਾਰ ਹੋਇਆ ਹੋਇਆ, ਸਾਰਿਆਂ ਨੂੰ ਖਿਚੜੀ ਖਾਣੀ ਪੈਂਦੀ ਏ।
ਹੈ। ਆਪਾਂ ਬਿਮਾਰ ਮੰਮਾ ਨੇ, ਨਾਰੀਅਲ ਪਾਣੀ ਮੰਮਾ ਨੂੰ ਮਿਲਿਆ ਤਾਂ
ਹੋਰ
ਹੈ
ਪੀ ਆ ਰਿਹਾ।
ਹੈਂ,
ਮੁੱਕ ਗਿਆ।
ਇੰਨਾ ਕੀ ਪਾਣੀ ਸੀ?
ਇਹ ਆਪਣੇ ਮੰਮਾ ਦੇ ਕੇ ਆਇਆ ਪਾਣੀ ਪੀਣ ਵਾਸਤੇ।
ਟੂਟੀ ਤੋਂ ਭਰ ਲਿਆ ਉੱਥੋਂ ਹੋਰ।
ਲੈ
ਐ ਨਹੀਂ ਵੀ ਆਪਣੀ ਮੰਮਾ ਨੂੰ ਮੰਮਾ ਨੂੰ ਵੀ ਦੇ ਦਾਂ।
ਨਾ ਮਨ ਮੈਨੂੰ ਕਹਿੰਦਾ ਆ ਕੱਪੜੇ ਪਾ ਕੇ ਤੁਸੀਂ ਡਾਕਟਰ ਦੇ ਗਏ ਹੋ।
ਹਾਂ,
ਦੱਸ ਹੈ ਤੇਰੀ ਸੋਚ ਆਈ ਨੂੰ ਵੀ ਆਹ ਕੱਪੜੇ ਪਾ ਕੇ ਗਏ ਸੀ ਤੁਸੀਂ।
ਯਾਰ, ਕੀ ਇੱਕ ਮਿੰਟ 'ਚ ਖਤਮ ਵੀ ਹੋ ਗਿਆ ਇਹ।
ਸਾ ਸਾਹਿਬ ਭੂਆ ਦਾ ਫੋਨ ਆਇਆ ਸੀ। ਮੰਮਾ, ਮੰਮਾ
ਮੰਮਾ ਦੇ ਕੇ ਆਏਗਾ ਤਾਂ ਖਤਮ ਹੀ ਹੋਊਗਾ।
ਹਾਏ, ਪਤਾ ਨੀ ਚੰਗੀ ਭਲੀ ਮੈਂ ਰਾਤ ਸੁੱਤੀ ਪਈ ਹਾਂ, ਪਤਾ ਨੀ ਅਚਾਨਕ ਕੀ ਹੋ ਗਿਆ ਕੀ ਨਹੀਂ, ਸਮਝ ਨਹੀਂ ਆ ਰਹੀ। ਸਾਰਾ ਸਰੀਰ ਟੁੱਟਿਆ ਪਿਆ ਹੁਣ, ਬਹੁਤ ਬੁਰਾ ਹਾਲ ਹੁੰਦਾ ਪਿਆ, ਬਹੁਤ ਹੀ ਜ਼ਿਆਦਾ।
ਆਰਾ ਮਿਲੇ
ਇਹ 'ਚ ਕਿੱਥੋਂ ਆ ਗਿਆ ਹੁਣ?
ਆ ਹੈਗਾ ਜੀ।
ਨਾ ਮੰਮਾ, ਪੀ- ਪੀਣ ਦੀ ਲੋੜ ਨਹੀਂ ਹੈਗੀ, ਹੈ ਹੀ ਨਹੀਂ। ਉਹੀ ਫੋਕੇ ਫੋਕੇ ਸਾਹ
ਪਰ ਮੰਮਾ ਨੇ ਫੂਕ ਮਾਰਤੀ।
ਨਾ ਨਾ।
ਲਈ ਜਾਓ ਨਾਰੀਅਲ ਪਾਣੀ 'ਚ।
ਅੱਜ ਬਾਰ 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 ਬਾਰ।
ਮਾਰਨਿੰਗ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਾਰਨਿੰਗ ਦੇ ਵੱਜ ਗਏ ਨੇ ਸੱਤ ਤੇ ਆਪਾਂ ਹੁਣ ਬੱਚਿਆਂ ਦਾ ਬ੍ਰੇਕਫਾਸਟ ਤਿਆਰ ਕਰਦੇ ਹਾਂ ਅਮਨ ਦੇ ਨਾਲ। ਤੇ ਇੱਧਰ ਅਮਨ ਸਾਡੀ ਹੋ ਗਈ ਬੰਬਾਰ ਤੇ ਅਮਨ ਸਵੇਰੇ ਸਵੇਰੇ ਪੀ ਰਹੀ ਹੈ ਨਾਰੀਅਲ ਪਾਣੀ। ਆਪਾਂ ਨੂੰ ਸਵੇਰੇ ਸਵੇਰੇ ਨਾਰੀਅਲ ਪਾਣੀ ਤਾਂ ਪਿਆ ਹੈ ਵੀ ਆਪਾਂ ਨੇ ਅਮਨ ਤੋਂ ਲੈਣਾ ਕੰਮ, ਅਮਨ ਤੋਂ ਪਕਵਾਉਣੀਆਂ ਰੋਟੀਆਂ, ਠੀਕ ਹੈ?
ਕੰਮ ਪਿਆਰਾ, ਕੰਮ ਥੋੜੀ ਪਿਆਰਾ, ਵਾਕਈ ਸਹੀ ਗੱਲਾਂ ਨਹੀਂ ਹੈ।
ਚੰਮ ਚੰਮ ਨਹੀਂ ਖਾਂਦੇ ਆਪਾਂ, ਆਪਾਂ ਖਵਾ ਪਿਆ ਕੇ ਫਿਰ ਕੰਮ ਲੈਂਦੇ ਹਾਂ, ਠੀਕ ਹੈ? ਤੇ ਹੁਣ ਕਿਵੇਂ ਲੱਗ ਰਿਹਾ ਤੈਨੂੰ? ਠੀਕ ਆ ਹੁਣ ਪਹਿਲਾਂ ਨਾਲੋਂ? ਅਜੇ ਵੀ ਠੀਕ ਨਹੀਂ ਗਾ? ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਡ੍ਰਿਪ ਲਵਾ ਕੇ ਲਿਆਉਂਦੇ ਹਾਂ ਅਮਨ ਦੇ।
ਕੋਈ ਫਰਕ ਨਹੀਂ ਪਿਆ ਹੈਗਾ, ਦਵਾਈ ਨਾਲ ਕੋਈ ਵੀ
ਕੋਈ ਫਰਕ ਨਹੀਂ ਪਿਆ? ਚਲੋ ਆਪਾਂ ਅੱਜ ਡ੍ਰਿਪ ਲਵਾ ਕੇ ਲਿਆਉਂਦੇ ਹਾਂ ਅਮਨ ਦੇ। ਤੇ ਇੱਧਰ ਅਮਨ ਰੋਟੀ ਪਕਾ ਕੇ, ਅਮਨ ਰੋਟੀ ਪਕਾ ਲਾ ਫਟਾਫਟ, ਫਿਰ ਆਪਾਂ ਚੱਲਦੇ ਹਾਂ ਡ੍ਰਿਪ ਲਵਾ ਲਿਆਉਂਦੇ ਹਾਂ, ਠੀਕ ਹੈ? ਤੇ ਮੈਂ ਬੱਚਿਆਂ ਦਾ ਫਰੂਟ ਕੱਟਦਾ, ਬੱਚਿਆਂ ਦਾ ਫਰੂਟ ਲੈ ਕੇ ਜਾਣਾ ਨਾਲ, ਤੇ ਬੱਚਿਆਂ ਵਾਸਤੇ ਚਾਹ ਪਾਣੀ ਜਿਹੜਾ ਵੀ ਕੁਛ ਬਣਾਉਣਾ, ਦੁੱਧ ਬਣਾਉਣਾ, ਜੋ ਵੀ ਕੁਛ ਕਰਨਾ ਆਪਾਂ ਉਹ ਕਰਕੇ ਦਈਏ। ਤੇ ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ?
ਆ ਗੱਡੀ 'ਚ ਦੋ ਸਨਾ ਆਈ।
ਇਹ ਗੱਡੀ 'ਚ ਦੋ ਸਲੈਂਸਰ ਵਾਲੀ ਉਹਦਾ ਕੀ ਹੋਊਗਾ?
ਹੂੰ ਹੂੰ ਉਹਦਾ ਨਾ ਗੱਡੂ ਕੀ ਬਾਤ।
ਤੁਸੀਂ ਬੈਲਟ ਨਹੀਂ ਲਾਈ ਨਾ, ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਤਾ ਪੁੱਤ ਬੈਲਟ ਲਾ ਦਿਓ।
ਆਪਾਂ ਇੱਥੋਂ ਆਈ ਗੱਡੀ।
ਮੇਰੀ ਗੱਲ ਸੁਣੋ ਨਾ, ਤੁਸੀਂ ਜਿੱਪ ਲਾਈ ਹੈ, ਜਿੱਪ ਤੁਹਾਡੀ ਖੁੱਲੀ ਹੈ।
ਚਲੋ ਜੀ, ਓਕੇ।
ਅਤੇ ਉਹਨਾਂ ਦੀ ਅੱਜ ਹੋ ਗਈ ਮੋਏ ਮੋਏ। ਵੈਨ ਇੱਧਰੋਂ ਸਿੱਧਾ ਲੰਘ ਗਈ ਅੱਗੇ ਨੂੰ, ਹੁਣ ਉਧਰੋਂ ਪਿੱਛੋਂ ਬੈਕ ਹੋ ਕੇ ਆਊਗੀ ਵੈਨ ਘੁੰਮ ਕੇ। ਫਤਿਹ ਅੱਜ ਤੁਹਾਡਾ ਇਰਾਦਾ ਨਹੀਂ ਸੀ ਉਦੋਂ ਤੁਹਾਨੂੰ ਲਿਜਾਣ ਦਾ ਨਾ।
ਆ ਰਹੀ ਹੈ
ਘੁੰਮ ਗਿਆ, ਘੁੰਮ ਗਈ।
ਘੁੰਮ ਗਈ? ਕਿੱਥੋਂ ਘੁੰਮ ਗਈ? ਉਹ ਦੇਖੋ ਫਤਿਹ ਉਹਨਾਂ ਦੀ ਵੈਨ
ਅੰਕਲ, ਅਸੀਂ ਬੈਗ ਲਿਆਉਂਦੇ ਅਸੀਂ ਹੁਣ ਇਧਰੋਂ ਹੁਣ ਫੇਰ ਫੇਰ ਮੋੜ।
ਵਾਪਸ ਆ ਗਏ ਹੈਂ। ਅੰਕਲ ਕੀ ਸੁਪਰਮੈਨ ਨੇ ਜਿਹੜੇ ਬੈਗ ਲਿਆਉਂਦੇ ਹਨਾ ਫਤਿਹ?
ਫਤਿਹ ਟੈਨਸ਼ਨ 'ਚ ਪੈ ਗਿਆ, ਵੈਨ ਆ ਗਈ ਹੈ, ਛੁੱਟੀ ਹੋ ਗਈ ਨਾ ਫਤਿਹ?
ਲੈ, ਉਹ ਤਾਂ ਆ ਰਹੀ ਹੈ।
ਆ ਰਹੀ ਹੈ। ਪਹਿਲਾਂ ਤੁਹਾਨੂੰ ਲੱਗਿਆ ਛੁੱਟੀ ਹੋ ਗਈ।
ਮੁੜ ਗਈ।
ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ। ਚਲੋ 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 ਚਲੋ, ਟਾਈਮ ਹੋ ਗਿਆ। ਐ ਨਹੀਂ ਖਿੱਚਦੇ ਨਹੀਂ ਹੁੰਦੇ ਪੁੱਤ, ਉੱਪਰੋਂ ਚੱਕ ਕੇ ਇਹ ਐ ਚੱਕ ਲਓ, ਕੱਢ ਲਓ। ਉਹ ਆ ਗਈ ਵੈਨ ਫਤਿਹ ਮੁੜ ਕੇ।
ਵੈਨ ਚ ਟਰਬੋ ਲੱਗੀ ਹੋਈ ਹੈ ਵੈਨ ਚ, ਟਰਬੋ ਲੱਗੀ ਹੋਈ ਹੈ।
ਹੈਂ, ਕੀ ਆ ਗਈ? ਹਾਂ।
ਲੈ, ਫਿਰ ਤੋਂ ਲੈ ਜਾਣਾ।
ਹੈਲਕੇਟ ਵਾਂਗੂ ਐ ਕਰਦੇ।
ਸਿਰ ਸਿਰੇ ਗਰਮੀ ਬਹੁਤ ਜ਼ਿਆਦਾ ਹੋਈ ਵੀ, ਬੁਰਾ ਹਾਲ ਹੋਇਆ ਪਿਆ। ਤੇ ਇਹ ਦਿਨ ਹੋ ਗਿਆ ਜੀ ਅਗਲਾ, ਜਿਵੇਂ ਤੁਸੀਂ ਵਲੌਗ 'ਚ ਦੇਖਿਆ ਕੱਲ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਏ, ਤੇ ਇਸ ਕਰਕੇ ਵਲੌਗ ਜਿਹੜਾ ਸ਼ੂਟ ਨਹੀਂ ਹੋਇਆ ਹੈਗਾ। ਤੇ ਪਰ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਜ਼ਰੂਰੀ ਸੀ ਕਿ ਅਸੀਂ ਕੀ ਫੈਸਲਾ ਲਿਆ, ਅਸੀਂ ਜਿਹੜਾ ਡਿਸੀਜਨ ਕੀ ਲਿਆ ਹੈ ਹਨਾ ਵੀ ਬਾਹਰ ਜਾਣ ਵਾਸਤੇ। ਤੇ ਤੁਸੀਂ ਦੇਖਿਆ ਹੋਣਾ ਨਾ, ਜਿਹੜੀ ਤੁਸੀਂ ਕੱਲ ਵੀਡੀਓ ਦੇਖੀ, ਬਹੁਤ ਸਾਰੇ ਕਮੈਂਟ ਆਏ ਨੇ ਉਹਦੇ ਤੇ ਨੀਚੇ ਹਨਾ, ਤੇ ਬਹੁਤ ਸਾਰੇ ਮੈਸੇਜ ਮੈਨੂੰ ਪਰਸਨਲੀ ਫੋਨ ਕਾਲ ਵੀ, ਮੈਸੇਜ ਵੀ, WhatsApp ਤੇ ਜਿਹੜਾ ਮੈਂ ਤੁਹਾਨੂੰ ਨੰਬਰ ਦਿੱਤਾ ਸੀ ਆਪਣਾ ਨਾ ਬੁਟੀਕ ਵਾਲਾ, ਉੱਤੇ ਕਾਫੀ ਮੈਸੇਜ ਵੀ ਆਏ ਨੇ। ਬੜੀ ਖੁਸ਼ੀ ਹੋਈ ਕਿ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ ਆਪਣਾ ਨਾ। ਉਹਦੇ ਵਿੱਚੋਂ ਕੁਝ ਕਮੈਂਟ ਆਪਾਂ ਕਹਿ ਦਈਏ ਵੀ ਨੈਗੇਟਿਵ ਵੀ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਵੀ ਜੋ ਰਿਐਲਿਟੀ ਉਹਦੇ ਬਾਰੇ ਦੱਸਿਆ ਗਿਆ ਸਾਨੂੰ ਸਾਰਾ ਕੁਝ ਹਨਾ। ਕਾਫੀ ਭੈਣ ਭਰਾ ਇਹ ਕਹਿ ਰਹੇ ਸੀ ਕਿ ਹਜੇ ਕੈਨੇਡਾ ਨਾ ਆਇਓ ਕਿਉਂਕਿ ਕੈਨੇਡਾ ਦੇ ਹਾਲਾਤ ਹਜੇ ਸਹੀ ਨਹੀਂ ਹੈਗੇ ਨਾ। ਤੇ ਬਾਕੀ ਸਹੀ ਗੱਲ ਹੈ ਜੀ, ਆਪਣੇ ਵੀ ਭੈਣ ਭਰਾ ਉਧਰ ਹੀ ਦੱਸਦੇ ਨੇ ਸਾਰਾ ਕੁਝ ਨਾ ਵੀ ਕੀ ਹਾਲਾਤ ਨੇ ਉੱਥੇ। ਤੇ ਸੈਕਿੰਡ ਜਿਹੜੀ ਮੇਨ ਗੱਲ ਹੈ ਜੀ, ਉਹ ਹੈਗੀ ਆਪਣੇ ਬਿਜ਼ਨਸ ਨੂੰ ਲੈ ਕੇ ਨਾ, ਕਿਉਂਕਿ ਆਪਾਂ ਆਪਣੇ ਬਿਜ਼ਨਸ ਦੇ ਜ਼ਰੀਏ ਹੀ ਜਾਣਾ ਸੀ ਉੱਥੇ ਨਾ, ਤੇ ਬਿਜ਼ਨਸ ਨੂੰ ਗਰੋ ਕਰਨ ਵਾਸਤੇ। ਤੇ ਕਾਫੀ ਮੈਸੇਜ ਸੀ ਜਿਹੜੇ ਮੇਰੇ ਨਾਲ ਹੀ ਮਿਲਦੇ ਜੁਲਦੇ ਸੀ, ਤੇ ਉਹ ਕਹਿ ਰਹੇ ਸੀ ਵੀ ਅਮਨ ਹਜੇ ਤੁਹਾਡਾ ਨਵਾਂ ਕੰਮ ਹੈ, ਤੁਸੀਂ ਇੱਥੇ ਸ਼ੁਰੂ ਕੀਤਾ ਹੈ, ਤਾਂ ਤੁਸੀਂ ਹਜੇ ਇਹ ਡਿਸੀਜਨ ਨਾ ਲਓ ਬਾਹਰ ਜਾਣ ਦਾ ਹਨਾ। ਤੇ ਮੈਂ ਵੀ ਜੀ ਸੋਚਦੀ ਹਾਂ ਕਿ ਹਜੇ ਥੋੜਾ ਟਾਈਮ ਹੀ ਹੋਇਆ ਆਪਣੇ ਇੱਥੇ ਕੰਮ ਸ਼ੁਰੂ ਕੀਤੇ ਨੂੰ, ਤੇ ਬਹੁਤ ਵਧੀਆ ਰਿਸਪੌਂਸ ਹੈ, ਸਾਰੀਆਂ ਭੈਣਾਂ ਬਹੁਤ ਵਧੀਆ ਸਾਥ ਦੇ ਰਹੇ ਨੇ, ਖਾਸ ਕਰਕੇ ਕੈਨੇਡਾ ਤੇ ਅਮਰੀਕਾ ਹੋ ਗਿਆ, ਯੂਕੇ ਹੋ ਗਿਆ ਹਨਾ, ਤੇ ਜਰਮਨੀ ਹੋ ਗਿਆ। ਕੋਈ ਵੀ ਇਹੋ ਜਿਹੀ ਕੰਟਰੀ ਨਹੀਂ ਹੈਗੀ ਜਿੱਥੋਂ ਆਪਣੇ ਨਾਲ ਵੀ ਆਪਣੀਆਂ ਭੈਣਾਂ ਜਿਹੜੀਆਂ ਨਹੀਂ ਜੁੜੀਆਂ ਹੈਗੀਆਂ। ਸਾਰਿਆਂ ਦਾ ਬਹੁਤ ਵਧੀਆ ਸਾਥ ਹੈ ਸਾਡੇ ਨਾਲ ਔਰ ਸਪੋਰਟ ਵੀ ਬਹੁਤ ਜ਼ਿਆਦਾ ਕਰ ਰਹੇ ਨੇ, ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਤੁਸੀਂ ਸਪੋਰਟ ਕਰਦੇ ਹੋ ਕਿਸੇ ਨੂੰ। ਤੇ ਅਸੀਂ ਸਾਰੀ ਫੈਮਿਲੀ ਨੇ ਇਹੀ ਸਲਾਹ ਕੀਤੀ ਹੈ ਨਾ, ਕੱਲ ਪਰਸੋਂ ਦੇ ਇਸੇ ਟੌਪਿਕ ਤੇ ਗੱਲ ਚੱਲੀ ਜਾ ਰਹੀ ਸੀ ਵੀ ਕੀ ਕਰੀਏ, ਤਾਂ ਸਾਰਿਆਂ ਨੇ ਇਹੀ ਸਲਾਹ ਕੀਤੀ ਕਿ ਨਹੀਂ, ਫਿਲਹਾਲ ਆਪਾਂ ਨੂੰ ਵੀ ਨਹੀਂ ਜਾਣਾ ਚਾਹੀਦਾ, ਕੁਝ ਵੀ ਇਦਾਂ ਦਾ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਆਪਾਂ ਨੂੰ ਹਨਾ ਵੀ ਪੈਸੇ ਦਾ ਵੀ ਲਾਸ ਹੋਵੇ ਔਰ ਆਪਣੇ ਬਿਜ਼ਨਸ 'ਚ ਵੀ ਲਾਸ ਹੋਵੇ ਹਨਾ। ਤੇ ਇਹ ਚੀਜ਼ ਸੋਚ ਕੇ ਕਈ ਵਾਰ ਤਾਂ ਪਹਿਲਾਂ ਤਾਂ ਮੇਰਾ ਮਨ ਐ ਹੋ ਗਿਆ ਵੀ ਹਾਏ ਕੋਈ ਇਦਾਂ ਦਾ ਮੌਕਾ ਤਾਂ ਨਹੀਂ ਜਿਹੜਾ ਮੈਂ ਹੱਥੋਂ ਆਪਣੇ ਗਵਾ ਰਹੀ ਹਾਂ ਨਾ। ਤੇ ਫਿਰ ਸਾਰੇ ਕੁਲਵਿੰਦਰ ਵੀ ਕਹਿੰਦੇ ਕਹਿੰਦੇ ਨਹੀਂ, ਹਜੇ ਜ਼ਿੰਦਗੀ ਨੇ ਬਹੁਤ ਮੌਕੇ ਦੇਣੇ ਨੇ, ਹਜੇ ਕੱਲ ਨੂੰ ਅੱਗੇ ਬੱਚਿਆਂ ਦਾ ਫਿਊਚਰ ਏ। ਕਿਉਂਕਿ ਦੇਖੋ ਅਗਰ ਆਪਾਂ ਡਿਸੀਜਨ ਲੈ ਲੈਂਦੇ ਹਾਂ ਜਾਣ ਦਾ, ਤੇ ਸਾਰਾ ਕੁਝ ਇਹ ਨਹੀਂ ਹੈਗਾ ਵੀ ਢਾਈ ਤੋਂ ਤਿੰਨ ਲੱਖ ਹੀ ਖਰਚਾ ਆਉਣਾ, ਇਸ ਤੋਂ ਇਲਾਵਾ ਵੀ ਬਹੁਤ ਖਰਚੇ ਹੋ ਜਾਣੇ ਆ। ਜਾਣਾ ਐਗਜੀਬਿਸ਼ਨ ਵਾਸਤੇ, ਕੱਪੜੇ ਸੂਟ ਰੈਡੀ ਕਰਨੇ, ਉੱਥੇ ਜਾ ਕੇ ਕਿਸੇ ਨੂੰ ਪਸੰਦ ਆਉਣ ਨਾ ਆਉਣ ਹਨਾ, ਉਹ ਅਗਲੇ ਦੀ ਮਰਜ਼ੀ ਏ। ਕਿਉਂਕਿ ਹੁਣ ਆਪਾਂ ਜਿਹੜਾ ਵੀ ਸੂਟ ਕੋਈ ਰੈਡੀ ਕਰਦੇ ਆ, ਔਨ ਆਰਡਰ ਰੈਡੀ ਕਰਦੇ ਆ ਨਾ, ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਕਰਦੇ ਆ, ਤਾਂ ਵੀ ਇੱਦਾਂ ਮੈਂ ਆਪਣੀ ਚੋਇਸ ਦੇ ਅਕੋਰਡਿੰਗ ਰੈਡੀ ਕਰਕੇ ਲੈ ਜਾ, ਹੋ ਸਕਦਾ ਮੇਰਾ ਟੇਸਟ ਅਲੱਗ ਹੋਵੇ, ਉੱਥੋਂ ਦੀਆਂ ਭੈਣਾਂ ਦਾ ਟੇਸਟ ਅਲੱਗ ਹੋਵੇ, ਤਾਂ ਹੁੰਦਾ ਵੀ ਡੈਫੀਨੇਟਲੀ ਬਹੁਤ ਫਰਕ ਹੈ ਸਾਡੇ ਔਰ ਉਹਨਾਂ ਦੇ ਟੇਸਟ ਦੇ ਵਿੱਚ। ਬਹੁਤ ਚੀਜ਼ਾਂ ਨੇ ਇਹੋ ਜਿਹੀਆਂ ਜਿਹੜੀਆਂ ਛੋਟੀ ਛੋਟੀਆਂ ਉਹ ਧਿਆਨ ਰੱਖਦੇ ਨੇ ਹਨਾ।
ਤੇ ਇਸ ਕਰਕੇ ਸਾਡੀ ਅਜੇ ਸਾਰੀ ਫੈਮਿਲੀ ਦੀ ਸਲਾਹ ਇਹੀ ਹੈ ਵੀ ਫਿਲਹਾਲ ਲਈ ਕੈਂਸਲ ਹੈ, ਕਿਤੇ ਨੈਕਸਟ ਕੋਈ ਮੌਕਾ ਮਿਲਿਆ ਆਪਾਂ ਜ਼ਰੂਰ ਹੈ ਨਾ ਵੀ ਟਰਾਈ ਕਰਾਂਗੇ ਇਸ ਚੀਜ਼ ਵਾਸਤੇ। ਤੇ ਬਸ ਇਹੀ ਡਿਸੀਜਨ ਲੈ ਕੇ ਤਾਂ ਕੱਲ੍ਹ ਦਾ ਜਿਵੇਂ ਦਿਮਾਗ ਤੋਂ ਬੋਝ ਉਤਰ ਗਿਆ। ਬਾਕੀ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਿਆ ਸੀ, ਤੇ ਹੁਣ ਮੈਂ ਇਕੱਲੇ ਇਕੱਲਾ ਨਾਮ ਕਮੈਂਟ ਵਿੱਚ ਨਹੀਂ ਲੈ ਸਕਦੀ, ਇਸ ਕਰਕੇ ਮੈਂ ਤੁਹਾਡੇ ਤੋਂ ਸੌਰੀ ਚਾਹੁੰਦੀ ਹਾਂ। ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਕਿ ਤੁਸੀਂ ਮੈਨੂੰ ਸਹੀ ਸਲਾਹ ਦਿੱਤੀ ਹੈ ਨਾ। ਇੱਕ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਰਸਤਾ ਦਿਖਾਉਣਾ ਹੁੰਦਾ ਕਿਸੇ ਭੈਣ ਭਰਾ ਨੂੰ, ਤੇ ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ। ਕਾਫੀ ਫੋਨ ਮੈਸੇਜ ਐਡਮਿੰਟਨ ਤੋਂ ਵੀ ਆਏ, ਕਾਫੀ ਸਰੀ ਤੋਂ ਵੀ ਆਏ, ਪਰਸਨਲੀ ਫੋਨ, ਹਜੇ ਤੱਕ ਵੀ ਸਵੇਰ ਦਾ WhatsApp ਭਰਿਆ ਪਿਆ, ਇੰਨੇ ਕੁ ਜ਼ਿਆਦਾ ਮੈਸੇਜ ਨੇ। ਤਾਂ ਤਕਰੀਬਨ ਸਾਰੇ ਹੀ ਕਹਿ ਰਹੇ ਕਿ ਅਮਨ ਰਿਸਕ ਨਾ ਲਿਓ, ਰਿਸਕ ਨਾ ਲਿਓ, ਤੁਹਾਡਾ ਨਵਾਂ ਬਿਜ਼ਨਸ ਹੈ, ਇਸ ਕਰਕੇ ਰਿਸਕ ਤੁਹਾਨੂੰ ਨਹੀਂ ਲੈਣਾ ਚਾਹੀਦਾ। ਤੇ ਆਪਣਿਆਂ ਵੀ ਇਹੀ ਹੈ ਜੀ ਕਿ ਹਜੇ ਫਿਲਹਾਲ ਲਈ ਆਪਾਂ ਕੈਂਸਲ ਕਰ ਦਿੱਤਾ ਹੈ। ਅਗਰ ਕੋਈ ਇਨ ਫਿਊਚਰ ਕੋਈ ਪਲੈਨਿੰਗ ਹੋਈ ਜਾਂ ਕੋਈ ਸਾਨੂੰ ਫਿਰ ਉਹਨਾਂ ਦੇ ਕੋਈ ਫੋਨ ਕਾਲ ਆਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰੂੰਗੀ, ਕਿਉਂਕਿ ਤੁਸੀਂ ਸਾਡੀ ਇੱਕ ਫੈਮਿਲੀ ਬਣ ਚੁੱਕੇ ਹੋ, ਤੁਹਾਡੀ ਸਲਾਹ ਤੋਂ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ। ਇੱਕ ਤਾਂ ਹੁੰਦਾ ਵੀ ਕੋਈ ਸਾਨੂੰ ਗਲਤ ਸਲਾਹ ਦੇ ਰਿਹਾ, ਬਟ ਤੁਸੀਂ ਸਾਨੂੰ ਸਾਰੇ ਸਹੀ ਸਲਾਹ ਦੇ ਰਹੇ ਹੋ, ਤੇ ਤੁਹਾਡੇ ਨਾਲ ਹਰੇਕ ਗੱਲ ਸ਼ੇਅਰ ਕਰਨ ਨੂੰ ਦਿਲ ਕਰਦਾ। ਤੇ ਲਓ ਜੀ, ਸਾਡੀ ਇਸ ਵਾਰ ਹਜੇ ਕੋਈ ਸਲਾਹ ਨਹੀਂ ਹੈਗੀ ਹੈ ਨਾ ਕੈਨੇਡਾ ਦਾ ਵੀਜ਼ਾ ਅਪਲਾਈ ਕਰਨ ਦਾ। ਤੇ ਬਾਕੀ ਆਪਣਾ ਬਿਜ਼ਨਸ ਇੱਥੇ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਗਰੋ ਕਰ ਰਿਹਾ, ਵਾਹਿਗੁਰੂ ਦੀ ਵੀ ਕਿਰਪਾ ਔਰ ਤੁਹਾਡਾ ਸਾਰਿਆਂ ਦਾ ਸਾਥ ਹੈ। ਤੇ ਆਪਾਂ ਫਿਲਹਾਲ ਆਪਣੇ ਬਿਜ਼ਨਸ ਨੂੰ ਇੱਥੇ ਹੀ ਸੈੱਟ ਕਰਾਂਗੇ। ਇਨ ਫਿਊਚਰ ਜਦੋਂ ਕੋਈ ਪਲੈਨਿੰਗ ਹੋਈ ਤਾਂ ਆਪਾਂ ਜ਼ਰੂਰ ਕੈਨੇਡਾ ਜਾਂ ਕਿੱਥੇ ਵੀ ਜਦੋਂ ਵਾਹਿਗੁਰੂ ਨੇ ਜਿੱਥੇ ਜਿੱਥੇ ਲਿਖਿਆ ਹੋਣਾ ਦਾਣਾ ਪਾਣੀ ਜਿੱਥੋਂ ਦਾ, ਤੇ ਉਹ ਆਪਾਂ ਜ਼ਰੂਰ ਜਾਵਾਂਗੇ ਜੇ ਪਰਮਾਤਮਾ ਚਾਹਣਗੇ। ਤੇ ਫਿਲਹਾਲ ਜੀ ਇਹੀ ਤੁਹਾਡੇ ਨਾਲ ਰਾਇ ਸਲਾਹ ਕਰਨੀ ਸੀ, ਸਲਾਹ ਆਪਾਂ ਨੇ ਕਰ ਲਈ। ਤੁਹਾਡੇ ਸਾਰਿਆਂ ਦਾ ਜੋ ਮੈਸੇਜ, ਸਾਰਿਆਂ ਦਾ ਮੈਸੇਜ ਪੜ੍ਹ ਕੇ ਜੋ ਨਤੀਜੇ ਤੇ ਆਪਾਂ ਪਹੁੰਚੇ ਹਾਂ ਵੀ ਫਿਲਹਾਲ ਲਈ ਕੈਂਸਲ ਹੈ, ਮੈਂ ਰਿਸਕ ਨਹੀਂ ਲੈਣਾ ਚਾਹੁੰਦੀ, ਕਿਉਂਕਿ ਇਹ ਨਹੀਂ ਹੈਗਾ ਇਕੱਲਾ ਵੀ ਮੇਰੀ ਲ- ਜ਼ਿੰਦਗੀ ਦਾ ਸਵਾਲ ਹੈ, ਮੇਰੇ ਨਾਲ ਬਹੁਤ ਸਾਰੀਆਂ ਲਾਈਫ, ਮੇਰੇ ਤੁਸੀਂ ਦੇਖਿਆ ਵੀ ਘਰ ਦੇ ਵਿੱਚ ਬਹੁਤ ਪਰਿਵਾਰ ਹੈ ਮੇਰੇ ਨਾਲ ਜੁ- ਜੁੜਿਆ ਹੋਇਆ, ਮੇਰੇ ਇਕੱਲੀ ਦੇ ਜਾਣ ਨਾਲ ਸਾਰਿਆਂ ਦੀ ਸੈਟਿੰਗ ਖਰਾਬ ਹੋਣੀ ਹੈ। ਤੇ ਇਸ ਕਰਕੇ ਫਿਲਹਾਲ ਲਈ ਸਾਡਾ ਅਹ, ਕਹਿ ਜਵਾਬ ਹੈ ਕੈਂਸਲ ਹੈ। ਤੇ ਤੁਹਾਡਾ ਫਿਰ ਤੋਂ ਇੱਕ ਵਾਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਤੇ ਤੁਹਾਨੂੰ ਸਵੇਰੇ ਨਵੇਂ ਵਲੌਗ ਨਾਲ ਮਿਲਦੇ ਹਾਂ। ਤੇ ਹੋਪ ਕਿ ਮੇਰੀ ਸਿਹਤ ਛੇਤੀ ਛੇਤੀ ਠੀਕ ਹੋਵੇ ਤੇ ਮੈਂ ਆਪਣਾ ਕੰਮ ਜਿਹੜਾ ਦੁਬਾਰਾ ਤੋਂ ਫਟਾਫਟ ਸ਼ੁਰੂ ਕਰਾਂ, ਕਿਉਂਕਿ ਕੱਲ੍ਹ ਦਾ ਕੋਈ ਵੀ ਕੰਮ ਨਹੀਂ ਹੋਇਆ, ਬੜੀ ਮੁਸ਼ਕਲ ਨਾਲ ਥੋੜ੍ਹੇ ਜਿਹੇ ਮੈਸੇਜ ਦਾ ਰਿਪਲਾਈ ਹੋਇਆ। ਤੇ ਜਿਨ੍ਹਾਂ ਦੇ ਮੈਸੇਜ ਰਿਪਲਾਈ ਨਹੀਂ ਹੋ ਰਹੇ ਬੁਟੀਕ ਵਾਲੇ ਨੰਬਰ ਤੇ, ਉਹਨਾਂ ਤੋਂ ਮੈਂ ਸੌਰੀ ਚਾਹੁੰਦੀ ਹਾਂ, ਮੈਂ ਜਲਦੀ ਸਾਰਿਆਂ ਦਾ ਰਿਪਲਾਈ ਕਰਦੀ ਹਾਂ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।